ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਕਾਲੇ ਜੀਰੇ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਕਾਲੇ ਜੀਰੇ ਨੂੰ ਸੰਸਕ੍ਰਿਤ ਭਾਸ਼ਾ ਵਿੱਚ ਕ੍ਰਿਸ਼ਨ ਜੀਰਕ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ ਕਾਲਾ ਜੀਰਾ ਕਿਹਾ ਜਾਂਦਾ ਹੈ ਔਰ ਫਾਰਸੀ ਭਾਸ਼ਾ ਵਿੱਚ ਜੀਰੇ ਸ਼ਾਹ ਕਿਹਾ ਜਾਂਦਾ ਹੈ ਔਰ ਅਰਬੀ ਭਾਸ਼ਾ ਵਿੱਚ ਕੁਮਨ ਕਿਰਮਾਨੀ ਕਿਹਾ ਜਾਂਦਾ ਹੈ। ਔਰ ਇਹ ਜੋ ਕਾਲਾ ਜੀਰਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਵਾਯੂ, ਅਫਾਰਾ, ਉਦਰਸੂਲ, ਪੇਟ ਫੂਲਣਾ, ਕਿਰਮੀ ਰੋਗ ਔਰ ਪੇਟ 'ਚ ਦਰਦ ਹੋਣਾ, ਜਿਸ ਤਰ੍ਹਾਂ ਕਿ ਅਰੁਚੀ, ਬੇਹਜ਼ਮੀ ਆਦਿਕ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਇਹ ਜਿਹੜਾ ਕਾਲਾ ਜੀਰਾ ਹੈ, ਕਫ, ਬਲਗਮ, ਖੰਘ, ਖਾਂਸੀ, ਇਹਨਾਂ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਇਹ ਜਿਹੜਾ ਕਾਲਾ ਜੀਰਾ ਹੈ, ਨੇਤਰਾਂ ਦੇ ਲਈ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਕਫ, ਬਲਗਮ ਔਰ ਬੁਖਾਰ, ਠੰਡ, ਇਹਨਾਂ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਸੂਜਨ, ਅਫਾਰਾ, ਉਦਰਸੂਲ, ਪੇਟ ਦਰਦ, ਇਹਨਾਂ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਰੁਚੀਕਾਰੀ ਹੁੰਦਾ ਹੈ, ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਇਹ ਕਾਲਾ ਜੀਰਾ ਸੁਗੰਧਿਤ ਹੁੰਦਾ ਹੈ ਔਰ ਸ਼ੁਸ਼ਕ ਹੁੰਦਾ ਹੈ, ਰੁੱਖਾ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਤੀਕਸ਼ਣ ਹੁੰਦਾ ਹੈ। ਔਰ ਇਹ ਜਿਹੜਾ ਕਾਲਾ ਜੀਰਾ ਹੈ, ਸੁਗੰਧਿਤ, ਸ੍ਰੇਸ਼ਟ, ਭੁੱਖ ਬੜਾਣੇ ਵਾਲਾ ਔਰ ਗੁਣਕਾਰੀ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਕ੍ਰਿਸ਼ਨ ਜੀਰਕੰਚ ਚਕਸ਼ੁ ਰੁਚਿ ਸੋਸਨਮ ਸੁਗੰਧਿਕਮ ਗ੍ਰਾਹਿਕੰ ਕਟਕੰ ਰੁਕਸ਼ੰ ਦੀਪਕੰ ਜੀਰਣਮ ਜੁਰਤਿਨੁਤ। ਇਹ ਜਿਹੜਾ ਕਾਲਾ ਜੀਰਾ ਹੈ, ਇਹ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਕ੍ਰਿਸ਼ਨ ਜੀਰਕੰਚ ਚਕਸ਼ੁੰ ਰੁਚਿਅੰ। ਔਰ ਇਹ ਜਿਹੜਾ ਕਾਲਾ ਜੀਰਾ ਹੈ, ਚਕਸ਼ੂ ਅੱਖਾਂ ਦੇ ਲਈ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ, ਰੁਚਿਅਮ ਭੁੱਖ ਤੇਜ਼ ਕਰਨ ਵਾਲਾ ਹੁੰਦਾ। ਕ੍ਰਿਸ਼ਨ ਜੀਰਕੰਚ ਚਕਸ਼ੁ ਰੁਚਿਅਮ ਸ਼ੋਸ਼ਣਮ ਸੁਗੰਧਿਕਮ। ਔਰ ਸੁਸ ਸ਼ੁਸ਼ਕ ਹੁੰਦਾ ਹੈ, ਰੁੱਖਾ ਹੁੰਦਾ ਹੈ ਔਰ ਸੁਗੰਧਿਤ ਖੁਸ਼ਬੂਦਾਰ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਗ੍ਰਾਹਿਕੰ ਕਟਕੰ ਔਰ ਗ੍ਰਾਹਿਕੰ, ਜਿਸ ਤਰ੍ਹਾਂ ਕਿ ਗ੍ਰਹਿਣੀ ਕੀ ਗ੍ਰਾਹ ਗ੍ਰਾਹਕ ਸ਼ਕਤੀ ਨੂੰ ਮਜ਼ਬੂਤ ਕਰਨ ਵਾਲਾ ਹੁੰਦਾ ਹੈ। ਗ੍ਰਾਹਿਕੰ ਕਟਕੰ ਤਿਕਤੰ ਦੀਪਕੰ, ਔਰ ਜਿਸ ਤਰ੍ਹਾਂ ਕਿ ਕਟੁਕ ਕੜਵਾ ਹੁੰਦਾ ਹੈ, ਗ੍ਰਾਹਿਕੰ ਕਟੁਕੰ ਦੀਪਕੰ, ਔਰ ਦੀਪਨ ਪਾਚਕ ਹੁੰਦਾ ਹੈ। ਦੀਪਕੰ ਜੀਰਣਮ ਜੁਰਤਿਨੁਤ, ਅਜੀਰਨ ਅਜੀਰਨ ਜਿਸ ਤਰ੍ਹਾਂ ਕਿ ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ, ਜੀਰਣਮ ਜੁਰਤਿਨੁਤ ਆਦਿਕ ਰੋਗਾਂ ਦਾ ਸ਼ਮਨ ਕਰਨ ਵਾਲਾ ਹੁੰਦਾ ਹੈ। ਇਹ ਜਿਹੜਾ ਕਾਲਾ ਜੀਰਾ ਹੈ, ਭੁੱਖ ਵਧਾਉਣ ਵਾਲਾ ਹੁੰਦਾ ਹੈ, ਰੁਚੀਕਾਰਕ ਹੁੰਦਾ ਹੈ, ਸੁਗੰਧਿਤ ਹੁੰਦਾ ਹੈ ਔਰ ਖੁਸ਼ਬੂਦਾਰ ਹੁੰਦਾ ਹੈ। ਸ਼ੋਸ਼ਕਮ ਔਰ ਸ਼ੋਸ਼ਕ ਹੁੰਦਾ ਹੈ ਔਰ ਰੁੱਖਾ ਹੁੰਦਾ ਹੈ, ਜਿਸ ਤਰ੍ਹਾਂ ਕਿ ਕੁਸ਼ਟ ਨਾਸਕ ਹੁੰਦਾ ਹੈ, ਖੁਰਕ ਫੋੜੇ ਫੁੰਸੀ ਇਨ ਰੋਗਾਂ ਤੇ ਵੀ ਫਾਇਦਾ ਕਰਨ ਵਾਲਾ ਹੁੰਦਾ ਹੈ ਔਰ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਔਰ ਇਹ ਜਿਹੜਾ ਕਾਲਾ ਜੀਰਾ ਹੈ, ਸੁਗੰਧਿਤ ਔਰ ਸਵਾਦਿਸ਼ਟ, ਭੁੱਖ ਬਣਾਉਣ ਵਾਲਾ ਹੁੰਦਾ ਹੈ ਔਰ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਕਾਲਾ ਜੀਰਾ ਮਸਾਲਿਆਂ 'ਚ ਵੀ ਪੈਂਦਾ ਹੈ ਔਰ ਲੋਕ ਵਿਅੰਜਨਮ ਸਬਜ਼ੀਆਂ 'ਚ ਇਸ ਦੀ ਵਰਤੋਂ ਕਰ ਲੈਂਦੇ ਹੈ ਔਰ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ, ਗਰਮ ਹੁੰਦਾ ਹੈ, ਕਫ ਬਲਗਮ ਆਦਿਕ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਅਧਿਕ ਜਾਣਕਾਰੀ ਦੇ ਲਈ ਪਚਾਸੀ ਪੰਜ ਸੌ ਉਣਾਨਵੇਂ ਇਕਾਹਠ ਇੱਕ ਸੌ ਤੀਹ। ਮੈਂ vade surjeet singh ਪਿੰਡ ਪਿਉਰੀ ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।